ਉਹ ਮਾਤਾ ਨੂੰ ਡਰਾਉਂਦੇ ਸੀ ਵੀ ਉਹਨਾਂ ਨੇ ਤੁਹਾਡਾ ਬੱਚਾ ਰੱਖ ਲੈਣਾ ਜਾਂ ਇਦਾਂ ਹੁਣ ਜ ਅੱਛਾ ਐਂ ਵੀ ਕਹਿੰਦੇ ਬੱਚਾ ਰੱਖ ਲੈਣਾ ਆਪਣੇ ਰੱਖ ਲੈਣਾ ਰੱਖ ਲਿਆ ਬੱਚਾ ਤੁਹਾਡਾ ਮੈਂ ਵਿਚਾਰ ਤਾਂ ਖੁਸ਼ੀ ਥਾ ਕਿ ਚਲ ਮੇਰੇ ਬੱਚਾ ਚਲ ਅੱਛੇ ਲਾਈਨ ਮੈਂ ਹੈ ਪਰ ਜਦ 5 ਸਾਲ ਕਾ ਥਾ ਨਹੀਂ ਇਹ ਤੋ ਕੋਈ ਡੱਬਾ ਹੋ ਗਿਆ ਕੋਈ ਗੈਨਲ ਹੋ ਗਿਆ ਕੋਈ ਥਾਲੀ ਹੋ ਗਈ ਲੈ ਕੇ ਨਾ ਆਪਣੇ ਆਪ বাজਾਉਣੇ ਲਗਾ ਆਪਣੇ ਆਪ ਗਾਣਾ ਲਿਖਣੇ ਲਗਾ ਆਪਣੇ ਆਪ ਕੀ ਕਤਾ ਹੈ ਜੇ ਭਜਨ ਕੀਰਤਨ ਲਿਖਨੇ ਲਗਾ ਕਰਨੇ ਲਗਾ ਟੋੜਾ ਸਿੱਖੀ ਲਾਈਨ ਦੇ ਵਿੱਚ ਜਾਣਾ ਇਹ ਤੁਹਾਡਾ ਪਰਸਨਲ ਆਪ ਦਾ ਡਿਸੀਜਨ ਹੈ ਤੇ ਤੁਸੀਂ ਇਹਨਾਂ ਨੂੰ ਉਸ ਵੱਲ ਨੂੰ ਭੇਜਣਾ ਤੇ ਤੁਹਾਡਾ ਆਪ ਦਾ ਡਿਸੀਜਨ ਹੈ ਇਹ ਤੁਸੀਂ ਆਪ ਸੋਚਿਆ ਕਿ ਮੈਂ ਬੱਚੇ ਨੂੰ ਮੈਨੂੰ ਘਰ ਵੱਲੋਂ ਪੂਰੀ ਸਪੋਰਟ ਮਿਲੀ ਹੈ ਮੈਂ ਮੈਂ ਤਾਂ ਘਰ ਵਾਲੇ ਮੇਰਾ ਘਰ ਵਾਲਾ ਵੀ ਬੋਲਦਾ acha ਲਾਈਨ ਹੈ ਕੋਈ ਨਸਾ ਪਤਾ ਸਰ ਜਿਵੇਂ ਯਾਰੀ ਦੋਸਤ ਨੂੰ ਕੋਈ ਨਸਾ ਪਤਾ ਖਾ ਲੇਤਾ ਤਾਂ ਡਾਂਡ ਦਵਾਰ ਹੁੰਦਾ ਹੈ ਨਾਮ ਹੀ ਨਸਤਾ ਹੁੰਦਾ ਹੈ ਇਸ ਕਰਕੇ ਨਾ ਇਸ ਨੂੰ ਮੰਨ ਕੇ ਜੋ ਤਮੰਨਾ ਹੈ ਨਾ ਉਸ ਲਾਈਨ ਮੇ ਤੂੰ ਜਾਣੇ ਦੇ ਦਾਸਤੀ ਡਿਊਟੀ ਤੱਕ ਤੱਕ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋਂ ਬਠਿੰਡਾ ਵਿਖੇ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਤੇ ਉਹ ਚੈਨਲ ਟੀਵੀ ਤੇ ਲਾਈਵ ਚੱਲਦਾ ਵਾ ਤੇ ਉਸ ਤੇ ਉੱਥੇ ਵੀ ਮਤਲਬ ਵਧੀਆ ਸਾਡਾ ਹੋ ਰਿਹਾ ਵਾ ਤੇ ਮਹਾਰਾਜ ਵਧੀਆ ਤਰੀਕੇ ਨਾਲ ਸੇਵਾ ਲੈ ਰਹੇ ਆ ਮੈਂ ਆਪ ਕਿਹਾ ਕਿ ਮੈਂ ਤੇਰੇ ਵਾਲ ਰੱਖੂਗਾ ਮੈਂ ਤੇਰੇ ਕੰਘੀ ਕਰੂੰਗਾ ਮੈਂ ਗੁੱਥ ਕਰੂੰਗਾ ਤੇਰੇ ਮੈਂ ਬਹੁਤ ਪਿਆਰ ਕਰੂੰਗਾ ਤੇਰੇ ਕੋ ਮੈਂ ਇਸ ਕੋ ਵਾਲ ਰੱਖੀ ਜਦੋਂ ਮਾਤਾ ਜੀ ਨੇ ਇਹ ਗੱਲ ਆਖੀ ਹੈ ਤੇ ਕਿਵੇਂ ਲੱਗ ਰਿਹਾ ਸੀ ਮਨ ਚ ਦਸਤਾਰ ਬੰਦੇ ਨੂੰ ਮੈਨੂੰ 7-8 ਸਾਲ ਤੋਂ ਉੱਤੇ ਹੀ ਹੋ ਗਿਆ ਫਿਰ ਮੈਂ ਪਰੰਤੂ ਅੰਮ੍ਰਿਤ ਆਪਨੂੰ 4-5 ਸਾਲ ਛੇਕੀ ਨੂੰ ਅੱਛਾ ਦਸਤਾਰ ਤੁਸੀਂ ਪਹਿਲਾਂ ਤੋਂ ਹੀ ਬੰਨ ਰਹੀ ਸੀ ਦਸਤਾਰ ਪਹਿਲਾਂ ਤੋਂ ਹੀ ਹਾਂਜੀ ਹਾਂਜੀ ਤੁਹਾਡੇ ਜੀਵਨ ਦੇ ਵਿੱਚ ਹੁਣ ਕਿੰਨਾ ਪਰਿਵਰਤਨ ਆਇਆ ਅੰਮ੍ਰਿਤ ਛਕਣ ਤੋਂ ਬਾਅਦ ਅੰਮ੍ਰਿਤ ਛਕਣ ਤੋਂ ਬਾਅਦ ਬਹੁਤ ਜਿਆਦਾ ਪਰਿਵਰਤਨ ਪਹਿਲਾਂ ਕਿਦਾਂ ਦਾ ਸੀਗਾ ਪਹਿਲਾਂ ਜਿਵੇਂ ਆਮ ਤੁਰੇ ਫਿਰਦੇ ਹਣਾ ਓਏ ਓਏ ਕਹਿ ਕੇ ਬੁਲਾਉਂਦੇ ਸੀ ਹੁਣ ਬਾਬਾ ਜੀ ਕਹਿ ਕੇ ਬੁਲਾਉਂਦੇ ਆ ਸਤਿਕਾਰ ਕਰਦੇ ਆ ਪੂਰਾ ਕਿਸੇ ਚੀਜ਼ ਦੀ ਘਾਟ ਨਹੀਂ ਸੰਗਤ ਵੱਲੋਂ ਤਾਂ ਬਿਲਕੁਲ ਨਹੀਂ ਘਟ ਆਉਂਦੀ ਪਿਆਰ ਗਏ ਹੋ ਹੁਣ ਤੁਸੀਂ ਕਦੇ ਹਾਂ ਜਾਣਦੇ ਆ ਮਤਲਬ ਸਾਲ ਡੇਢ ਸਾਲ ਬਾਅਦ ਜਾਣੇ ਆ ਇੱਕ ਮਤਲਬ ਹੀ ਇੱਕ ਦੋ ਦਿਨ ਖਾਤੇ ਨੇ ਇੱਕ ਦੋ ਦਿਨ ਲਾ ਕੇ ਉੱਥੇ ਕਿਉਂਕਿ ਮਕਾਨ ਹੈਗਾ ਉੱਥੇ ਆਪਣਾ ਦਿਲ ਨਹੀਂ ਲੱਗਦਾ ਹੈ ਉਹਦਾ ਤੇ ਉੱਥੇ ਮਤਲਬ ਦਿਲ ਨਹੀਂ ਲੱਗਦਾ ਅੱਛਾ ਦਿਲ ਲੱਗਦਾ ਕਿਉਂਕਿ ਇੱਥੇ ਸਕੂਨ ਜਿਹੜਾ ਮਹਾਰਾਜ ਨੇ ਇੱਥੇ ਇੰਨਾ ਵਾਰ ਦਿੱਤਾ ਹੈ ਵੀ ਇੱਥੇ ਪੰਜਾਬ ਦੀ ਧਰਤੀ ਤੇ ਜਿਹੜਾ ਰਹਿ ਗਿਆ ਉਹ ਕਦੇ ਭੁੱਖਾ ਨਹੀਂ ਮਰੂਗਾ ਤੇ ਐਡਾ ਵੱਡਾ ਵਾਰ ਦਿੱਤਾ ਹੈ ਮਾਰੇ ਨੇ ਇੱਕ ਇਹ ਸਾਡੇ ਚੰਗੇ ਭਾਗ ਆ ਤਾਂ ਤਨਕਲਗੀਦਰ ਤੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਧਰਤੀ ਤੇ ਬੈਠੇ ਆ ਮਾਸ਼ੀਵਾੜਾ ਦੀ ਪਾਵਨ ਪਵਿੱਤਰ ਧਰਤੀ ਤੇ ਇਸ ਤੋਂ ਵੀ ਵੱਧ ਕੇ ਮਹਾਰਾਜ ਨੇ ਜਿੱਥੋਂ ਤੱਕ ਅਸੀਂ ਨਹੀਂ ਸੋਚਿਆ ਸੀ ਮਹਾਰਾਜ ਨੇ ਉੱਥੇ ਤੱਕ ਪਹੁੰਚਾਇਆ ਇਹ ਕਿਹਾ ਜਾਂਦਾ ਹੈ ਕਿ ਹਾਂ ਇਹ ਜੋ ਸਿੱਖ ਬਣੇ ਨੇ ਇਹ ਸਿੱਖ ਅਸਲੀ ਨਹੀਂ ਹੈਗੇ ਸਮੇਂ ਦੇ ਨਾਲ ਇਹ ਬਦਲ ਜਾਣਗੇ ਵੀ ਦੇਖੋ ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਆਖਦੇ ਕਿਸੇ ਨੂੰ ਵੀ ਚੰਗਾ ਸਾਰਾ ਹੀ ਧਰਮ ਹੁੰਦੇ ਆ ਪਰ ਵਿੱਚ ਕੁਝ ਕੁ ਬੰਦੇ ਹੁੰਦੇ ਆ ਜਿਹੜੇ ਧਰਮ ਦੇ ਨਾਂ ਤੇ ਕਲੰਕ ਹੁੰਦੇ ਆ ਤੇ ਇਸ ਕਰਕੇ ਆਪਾਂ ਸਾਰੇ ਹਿੰਦੂਆਂ ਨੂੰ ਵੀ ਮਾੜਾ ਨਹੀਂ ਕਹਿ ਸਕਦੇ ਹੂੰ ਤੇ ਸਾਰੇ ਸਿੱਖ ਵੀ ਆਪਾਂ ਚੰਗੇ ਨਹੀਂ ਕਹਿ ਸਕਦੇ ਕਿਉਂਕਿ ਸਿੱਖਾਂ ਦੇ ਵਿੱਚ ਵੀ ਚਲੋ ਦੇਖਣ ਦੇ ਵਿੱਚ ਆਉਂਦਾ ਹਨ ਬਈ ਸਾਰੇ ਜ਼ਿਆਦਾਤਰ ਵਧੀਆ ਹੁੰਦੇ ਆ ਤੇ ਪਰ ਕੁਝ ਕੁਝ ਕੁ ਕਰਕੇ ਕੁਝ ਕੁ ਕਰਕੇ ਸਾਰੇ ਦੇ ਨਾਂ ਤੇ ਕਲੰਕ ਲੱਗਦਾ ਜੇ ਸਿੱਖਾਂ ਨੇ ਸ਼ਰਾਬ ਪੀਤੀ ਮੀਟ ਖਾਦਾ ਅੰਮ੍ਰਿਤ ਛੱਕੇ ਵੀ ਫੜੇਗੇ ਵੀਡੀਓ ਵਾਇਰਲ ਹੁੰਦੀਆਂ ਕੁਝ ਕੁ ਇਸ ਪੱਖ ਤੋਂ ਵੀ ਆਪਾਂ ਸਾਰਿਆਂ ਨੂੰ ਗਲਤ ਕਹਿਣਾ ਵੀ ਚੰਗਾ ਨਹੀਂ ਇਹ ਕਿਰਪਾ ਬੱਚੀ ਤੇ ਸਤਿਗੁਰੂ ਦੀ ਹੈ ਕਿਉਂਕਿ ਪੂਰਵ ਕਰਮ ਅੰਕੁਰ ਜੇ ਪ੍ਰਗਟੇ ਜਦੋਂ ਪੂਰਵਲੇ ਕਰਮ ਪਰਕਟ ਹੁੰਦੇ ਨੇ ਬਿਲਕੁਲ ਫਿਰ ਕਿਸੇ ਪਾਸੇ ਇਨਸਾਨ ਜਿਹੜਾ ਉਹ ਚੰਗੀ ਪਾਸੀ ਹੁੰਦਾ ਮਾਤਾ ਵੱਲੋਂ ਬੁਰੀ ਸਪੋਰਟ ਹੈ ਜਦੋਂ ਕਿਉਂਕਿ ਸਪੋਰਟ ਹੈ ਆਪ ਜੋ ਲਾਈਨ ਮੈਂ ਪੰਜਾਬੀ ਦੇ ਵਿੱਚ ਤੁਹਾਡਾ ਬਹੁਤ ਵਧੀਆ ਪਕੜ ਆ ਮੇਰਾ ਕਿਉਂ ਨਹੀਂ ਹੱਥ ਕਿਉਂ ਨਹੀਂ ਪਕੜ ਪੈ ਰਹੀ ਮੇਰਾ ਜਨਮ ਇੱਥੇ ਹੋਇਆ ਪੜਾਈ ਇੱਥੇ ਅੱਛਾ ਤੁਹਾਡਾ ਜਨਮ ਵੀ ਇੱਥੇ ਹੋਇਆ ਤੁਹਾਨੂੰ ਕਿੰਨੇ ਸਾਲ ਹੋ ਗਏ ਉਰੇ ਰਹਿੰਦੇ ਹਾਂ ਇੱਥੇ ਰਹਿੰਦੇ ਹਾਂ ਸਾਨੂੰ 22 ਸਾਲ 22 ਸਾਲ ਤੋਂ ਵੱਧ ਦਾ ਸਮਾਂ ਹਾਂਜੀ ਜੀ ਸਾਰੇ ਪੁੱਛਦੇ ਆ ਵੀ ਤੂੰ ਵੀ ਉਧਰੋਂ ਵੀ ਇੰਨਾ ਚੇਂਜ ਵੱਲੋਂ ਹਨਾ ਬਿ ਸਾਰੇ ਆਚਾਰ ਮਾਨਦਾਰ ਇੱਕ ਇਹ ਵੀ ਆ ਵੀ 10 ਤੰਤੀ ਸਾਜਣਾ ਕੀਰਤਨ ਕਰਦਾ ਹਨ ਇੰਟਰਵਿਊ ਤੋਂ ਪਹਿਲਾਂ ਜਪਜੀ ਸਾਹਿਬ ਚੌਪੀ ਸਾਹਿਬ ਕੀਰਤ ਸੁਹਿਲਾ ਰਹਿਰਾ ਸਾਹਿਬ ਕੰਠ ਸੀ ਉਸ ਤੋਂ ਬਾਅਦ ਜਦੋਂ ਉੱਥੇ ਗਏ ਕਾਲਜ ਤੇ ਲਗਭਗ 200 ਸ਼ਬਦ ਕੰਠ ਗੁਰਬਾਣੀ ਦੇ ਗੁਰਬਾਣੀ ਦੇ ਹਾਂਜੀ ਕੰਠ ਕਰਵਾਏ ਉਹਨਾਂ ਨੇ ਉਸ ਤੋਂ ਬਾਅਦ ਆਸਾ ਦੀ ਵਾਰ ਸੰਪੂਰਨ ਕੰਠ ਕਰਵਾਈ ਜਿਹੜੀ ਆਸਾ ਦੀ ਵਾਰ ਮੈਂ ਕਦੇ ਸੁਣੀ ਨਹੀਂ ਸੀ ਤੇ 24 ਦੇ 24 ਛੱਕੇ ਉਹਨਾਂ ਨੇ ਕੰਟ ਕਰਵਾਏ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਸ ਇੰਟਰਵਿਊ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਤੁਸੀਂ ਅਸੀਂ ਕੋਈ ਨਾ ਕਿਸੇ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਹੇ ਅਸੀਂ ਇਹ ਨਹੀਂ ਪ੍ਰਮੋਟ ਕਰ ਰਹੇ ਕਿ ਪਰ ਧਰਮ ਪਰਿਵਰਤਨ ਕਰਨਾ ਚਾਹੀਦਾ ਅਸੀਂ ਇਹ ਨਹੀਂ ਪ੍ਰਮੋਟ ਕਰ ਰਹੇ ਕਿ ਕੋਈ ਫਲਾਣਾ ਧਰਮ ਮਾੜਾ ਏ ਫਲਾਣਾ ਧਰਮ ਚੰਗਾ ਏ ਸਭ ਇੱਕ ਬਰਾਬਰ ਨੇ ਇੱਕ ਨਜ਼ਰ ਨਾਲ ਵੇਖਦੇ ਨੇ ਪਰ ਅੱਜ ਦੀ ਜਿਹੜੀ ਕਹਾਣੀ ਆ ਨਾ ਬੰਦਾ ਹਿੰਦੂ ਧਰਮ ਦੇ ਵਿੱਚ ਪੈਦਾ ਹੁੰਦਾ ਏ ਸਿੱਖ ਧਰਮ ਦੇ ਵਿੱਚ ਜਾਂਦਾ ਏ ਕਿਉਂ ਜਾਂਦਾ ਏ ਕਿ ਦਿਲ ਦੇ ਵਿੱਚ ਇੱਕ ਐਸੀ ਆਸ ਜਗਦੀ ਹੈ ਸਾਰੀ ਗੱਲਬਾਤ ਕਰਾਂਗੇ ਭਾਈ ਸਾਡੇ ਨਾਲ ਹੋਊਗਾ ਖਾਲਸਾ ਬਿੰਦਰ ਸਿੰਘ ਜੀ ਉਹਨਾਂ ਦਾ ਸਵਾਗਤ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਨਾਂ ਦੀ ਮਾਤਾ ਜੀ ਵੀ ਸਾਡੇ ਨਾਲ ਨੇ ਉਹਨਾਂ ਦਾ ਵੀ ਸਵਾਗਤ ਕਰਦੇ ਆਂ ਤੇ ਸਭ ਤੋਂ ਪਹਿਲਾ ਸਵਾਲ ਇਹ ਆਂਦਾ ਲੋਕੀ ਸਭ ਤੋਂ ਪਹਿਲਾਂ ਇਹ ਸੋਚਦੇ ਨੇ ਕਿ ਕਿਉਂ ਕੀ ਲੋੜ ਪੈਂਦੀ ਆ ਕੀ ਦਿਮਾਗ ਦੇ ਵਿੱਚ ਆਉਂਦੀ ਆ ਗੱਲ ਕੌਣ ਮੋਟੀਵੇਟ ਕਰਦਾ ਹੈ ਕਿਦਾਂ ਇਦਾਂ ਨੂੰ ਰੁਝਾਨ ਬਣਦਾ ਹੈ ਜਰੂਰ ਦੱਸੋਗੇ ਕਿਰਤਨ ਸੰਗੀਤ ਨਾਲ ਪ੍ਰੇਮ ਤਾਂ ਸ਼ੁਰੂ ਤੋਂ ਹੀ ਸੀ ਬਚਪਨ ਤੋਂ ਸ਼ੁਰੂ ਤੋਂ ਹੀ ਹਾਂਜੀ ਬਚਪਨ ਤੋਂ ਪੰਜ ਕਿ ਸਾਲਾਂ ਦਾ ਸੀ ਜਦੋਂ ਮੈਂ ਮਤਲਬ ਆਪਣਾ ਹੂੰ ਸੰਗੀਤ ਦੀ ਲਾਈਨ ਵਿੱਚ ਹਨਾ ਆਪਣਾ ਸੰਗੀਤ ਨਾਲ ਪ੍ਰੇਮ ਸ਼ੁਰੂ ਤੋਂ ਸੀ ਮਹਾਰਾਜ ਦੀ ਕਿਰਪਾ ਸੀ ਤੇ ਉਸ ਤੋਂ ਬਾਅਦ ਪਰ ਜੋ ਹਿੰਦੀ ਸ਼ਬਦ ਹੁੰਦੇ ਆ ਹਨਾ ਆਪਣੇ ਹੋਰ ਧਰਮਾਂ ਦੇ ਜਿਨ੍ਹਾਂ ਨੂੰ ਚਲੋ ਹਿੰਦੂ ਧਰਮ ਵਿੱਚ ਮੰਨਿਆ ਜਾਂਦਾ ਤਾਂ ਉਧਰ ਮਤਲਬ ਅਸੀਂ ਗਾਣਾ ਵਜਾਣਾ ਕਰਦੇ ਹੁੰਦੇ ਸੀ ਤੇ ਪਰ ਸੰਗੀਤ ਵੱਲ ਇਧਰ ਜੇ ਗੁਰਮਤ ਸੰਗੀਤ ਦੀ ਗੱਲ ਕਰ ਲਈਏ ਤਾਂ ਆਪਣੇ ਐਸਐਸਡੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਸ਼ੀਵੜਾ ਸਾਹਿਬ ਉੱਥੋਂ ਪੜਿਆ ਮੈਂ ਹੀ ਤੇ ਉੱਥੇ ਪ੍ਰੇਰ ਹੁੰਦੀ ਸੀ ਤੇ ਇੱਕ ਉੱਥੇ ਇੱਕ ਦਰਬਾਰ ਸਾਹਿਬ ਤੋਂ ਲਾਈਵ ਕੀਰਤਨ ਆਉਂਦਾ ਹੁੰਦਾ ਸੀ ਉਸ ਤੋਂ ਦੇਖ ਕੇ ਤੇ ਮਨ ਵਿੱਚ ਬਹੁਤ आनंदमय माहौल سرਜਿਆ ਜਾਂਦਾ ਸੀ ਤੇ ਆਨੰਦ ਜੋ ਦਰਬਾਰ ਸਾਹਿਬ ਦੇ ਕੀਰਤਨ ਦਾ ਮਿਲਦਾ ਸੀ ਉਹ ਹੋਰ ਪਾਸੇ ਮੈਨੂੰ ਨਹੀਂ ਲੱਗ ਰਿਹਾ ਸੀ ਤੇ ਇਸ ਕਰਕੇ ਇੱਕ ਆਪਣੇ ਮਲਕੀਤ ਸਿੰਘ ਜੀ ਭੋਲਾ ਬਾਬਾ ਜੀ ਨੇ ਸਾਡੇ ਸਿੰਘ ਸਵਾ ਗੁਰਦੁਆਰਾ 마ਸੀਬੜਾ ਸਾਹਿਬ ਤੋਂ ਉਹਨਾਂ ਨੇ ਇਸ ਪਾਸੇ ਸਾਨੂੰ ਮੋਟਿਵ ਕੀਤਾ ਤੇ ਇਸ ਪਾਸੇ ਤੋਰਿਆ ਮਹਾਰਾਜ ਨੇ ਉਹਨਾਂ ਤੋਂ ਸੇਵਾ ਲਈ ਆ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ ਤੇ ਹਮੇਸ਼ਾ ਲਈ ਉਹਨਾਂ ਦੇ ਰਿਣੀ ਵੀ ਆ ਵੀ ਜਿਨ੍ਹਾਂ ਨੇ ਸਾਨੂੰ ਇਕ ਚੰਗੇ ਪਾਸੇ ਤੋਰਿਆ ਅਸੀਂ ਨਸ਼ਿਆਂ ਤੋਂ ਬਚੀਏ ਅੱਗੇ ਜਾ ਕੇ ਬਹੁਤ ਮਤਲਬੀ ਸਿੱਖੀ ਦੀ ਲਾਈਨ ਇੱਕ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ ਵੀ ਜੋ ਸਿੱਖੀ ਦੀ ਲਾਈਨ ਆ ਉਹ ਸਭ ਤੋਂ ਬੈਸਟ ਹੈ ਤੇ ਇਸ ਲਈ ਜਦੋਂ ਬਾਬਾ ਜੀ ਕੋਲ ਮੈਂ ਆਇਆ ਬਲਕੀਤ ਸਿੰਘ ਜੀ ਭੋਲਾ ਕੋਲ ਤੇ ਉਹਨਾਂ ਨੇ ਮੈਨੂੰ ਆਖਿਆ ਵੀ ਆਮੀ ਸਿੰਘਾ ਤੂੰ ਕੀ ਕਰਨਾ ਚਾਹੁੰਦਾ ਅੱਗੇ ਤੇ ਮੈਂ ਬਾਬਾ ਜੀ ਨੂੰ ਆਖਿਆ ਬਾਬਾ ਜੀ ਮੇਰਾ ਕੀਰਤਨ ਵਿੱਚ ਜ਼ਿਆਦਾ ਰੁਝਾਨਾ ਤੇ ਸੰਗੀਤ ਨਾਲ ਮੈਂ ਜੁੜਿਆ ਮੈਂ ਮੈਨੂੰ ਇੱਕ ਕੀਰਤਨ ਦੀ ਦਾਤ ਬਖਸ਼ੋ ਤੇ ਬਾਬਾ ਜੀ ਕਹਿੰਦੇ ਪਾਠ ਵੀ ਸਿੱਖਣਾ ਚਾਹੁੰਦਾ ਮੈਂ ਕਿਹਾ ਹਾਂਜੀ ਪਾਠ ਵੀ ਸਿੱਖਾਂਗੇ ਤੇ ਬਾਬਾ ਜੀ ਨੇ ਮੈਨੂੰ ਜਪਜੀ ਸਾਹਿਬ ਤੋਂ ਲੈ ਕੇ ਜੋ ਸੱਤ ਬਾਣੀਆਂ ਨੇ ਇਤਨੇ ਮੀਆਂ ਸਵੇਰ ਦੀਆਂ ਪੰਜ ਬਾਣੀਆਂ ਸਵੇਰ ਦੀਆਂ ਤੇ ਦੋ ਲੈ ਰਾਸਤੇ ਸੋਇਲਾ ਸਾਹਿਬ ਇਹ ਸੱਤਾਂ ਬਾਣੀਆਂ ਦਾ ਮੈਨੂੰ ਬਾਬਾ ਜੀ ਨੇ ਸੰਪੂਰਨ ਆਪਣੀ ਸੰਥਿਆ ਕਰਵਾਈ ਹੂੰ ਕੋਲ ਬੈਠ ਕੇ ਬਾਬਾ ਜੀ ਮੈਨੂੰ ਬਾਣੀ ਪੜਾਉਂਦੇ ਤੇ ਨਿਤਨੇਮ ਮੈਨੂੰ ਆਪ ਵੀ ਕਰਕੇ ਦਿਖਾਉਂਦੇ ਤੇ ਮੇਤੋਂ ਵੀ ਸੁਣਦੇ ਵੀ ਜਿੱਥੇ ਗਲਤੀ ਹੁੰਦੀ ਉੱਥੇ ਮੈਨੂੰ ਦੱਸਦੇ ਵੀ ਤੇ ਸ਼ੁਰੂ ਸ਼ੁਰੂ ਵਿੱਚ ਨਿਤਨੇਮ ਦੀ ਬਾਣੀ ਤੋਂ ਲੈ ਕੇ ਉਸ ਤੋਂ ਬਾਅਦ ਜਦੋਂ ਕਿਤੇ ਕੀਰਤਨ ਪ੍ਰੋਗਰਾਮ ਤੇ ਜਾਇਆ ਕਰਨਾ ਬਾਬਾ ਜੀ ਨੇ ਮੈਨੂੰ ਨਾਲ ਲੈ ਜਾਇਆ ਕਰਨਾ ਤੇ ਇਸ ਨਾਲ ਹੋਰ ਵੀ ਚਲੋ ਸਟੇਜ ਦਾ ਅਭਿਆਸ ਵੀ ਵਧੀਆ ਹੋਇਆ ਤੇ ਇਸ ਤੋਂ ਇਲਾਵਾ ਸੰਪੂਰਨ ਗੁਰੂਗ੍ਰੰਥ ਸਾਹਿਬ ਦੀ ਸੰਥਿਆ ਇੱਕ ਵਾਰੀ ਬਾਬਾ ਜੀ ਨੇ ਮੈਨੂੰ ਕਰਵਾਈ ਤੇ ਪਦਸ਼ੇਦ ਮਹਾਰਾਜ ਦੇ ਤਾਬਿਆਂ ਤੇ ਬਿਠਾ ਕਰਕੇ ਮੈਨੂੰ ਬਾਬਾ ਜੀ ਨੇ ਤੇ ਹੂੰ ਆਪਣੀ ਸੰਥਿਆ ਕਰਵਾਉਣੀ ਤੇ ਕੋਲ ਬਿਠਾਉਣਾ ਬਾਬਾ ਜੀ ਨੇ ਆਪ ਵੀ ਕੋਲ ਬੈਠਣਾ ਰੋਜ਼ 10 ਗੰਗ 20 ਗੰਗ ਜਿੰਨੇ ਵੀ ਹੋ ਸਕਦੇ ਆ ਸਹਿਜਤਾ ਨਾਲ ਪੜ ਕੇ ਤੇ ਅਭਿਆਸ ਅਭਿਆਸ ਵੀ ਕਰਨਾ ਤੇ ਇਸ ਤੋਂ ਇਲਾਵਾ ਫਿਰ ਬਾਬਾ ਜੀ ਨੇ ਮੈਨੂੰ ਇੱਕ ਦਿਨ ਆਖਿਆ ਵੀ ਆਪਾ ਤੈਨੂੰ ਇੱਥੇ ਤੱਕ ਸੀਮਤ ਨਹੀਂ ਰੱਖਣਾ ਜਾਂਦੇ ਇਹ ਮੇਰੀ ਮਨ ਦੀ ਇੱਛਾ ਆ ਵੀ ਤੂੰ ਮਹਾਰਾਜ ਦੇ ਦਰ ਤਨ ਤਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਕੀਰਤਨ ਕਰੇ ਵੀ ਇਸ ਲਈ ਜੇ ਇਥੋਂ ਤਿੰਨ ਨੂੰ ਮੋਟਿਵ ਕਰਾਂਗੀ ਤਾਂ ਤੂੰ ਉਸ ਸਟੇਜ ਤੇ ਨਹੀਂ ਪਹੁੰਚ ਸਕਦਾ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਵੀ ਚਲੋ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਕਿਤੇ ਨਹੀਂ ਜਾ ਸਕਦੇ ਪਰੰਤੂ ਬਾਬਾ ਜੀ ਕਹਿੰਦੇ ਤੂੰ ਪ੍ਰੋਪਰ ਵਿੱਦਿਆ ਲਵ ਕਿਸੇ ਕਾਲਜ ਗੁਰਮਤ ਕਾਲਜ ਹਨਾ ਤੁਹਾਨੂੰ ਐਡਮਿਸ਼ਨ ਦਵਾ ਦਿੰਦੇ ਆ ਤੇ ਬਾਬਾ ਜੀ ਨੇ ਫਿਰ ਕੀਤਾ ਇਸੇ ਤਰ੍ਹਾਂ ਉਦੋਂ ਪਤਾ ਕੀਤਾ ਉਦੋਂ ਸ੍ਰੀ ਸਿਕ ਮਿਸ਼ਨਰੀ ਕਾਲਜ ਸ੍ਰੀ ਅਮਰ ਅਸਰ ਸਾਹਿਬ ਦਾਖਲੇ ਖੁੱਲੇ ਸਨ ਤੇ ਬਾਬਾ ਜੀ ਨੇ ਪਤਾ ਕਰਕੇ ਉੱਥੇ ਮੈਨੂੰ ਉਹ ਕੀਤਾ ਉੱਥੇ ਭੇਜਿਆ ਉਹਨਾਂ ਨੇ ਬਾਬਾ ਜੀ ਨੇ ਮੈਨੂੰ ਤੇ ਮੈਂ ਫਿਰ ਅਮਰਿਤ ਛਕਿਆ ਉਸ ਤੋਂ ਬਾਅਦ ਅਮਰਿਤ ਛਕਣ ਤੋਂ ਬਾਅਦ ਕੇਸਗੜ ਸਾਹਿਬ ਤੱਕ ਸ਼੍ਰੀ ਕੇਸਗੜ ਸਾਹਿਬ ਤੋ ਅਮਰਿਤ ਛਕਿਆ ਕੇਸਗੜ ਸਾਹਿਬ ਸਾਹਿਤ ਤੋਂ ਹਾਂਜੀ ਹਾਂਜੀ ਤੱਕ ਸਾਹਿਬ ਤੋਂ ਕੇਸਗੜ ਸਾਹਿਬ ਅਮਰਿਤ ਛਕ ਕੇ ਤੇ ਦਾਖਲਾ ਫਾਰਮ ਭਰਿਆ ਦਾਖਲਾ ਫਾਰਮ ਭਰ ਕੇ ਨਿਤਨੇਮ ਦੀਆਂ ਬਾਣੀਆਂ ਮੈਨੂੰ ਚਲੰਤ ਹੋ ਗਈਆਂ ਸਾਨੂੰ ਉਦੋਂ ਤੱਕ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਨਿਤਨੇਮ ਬਣਿਆ ਰਿਹਾ ਤੇ ਕਾਲਜ ਜਾ ਕੇ ਉੱਥੇ ਦਾਖਲੇ ਨਾਲ ਇੰਟਰਵਿਊ ਦਿੱਤੀ ਮਾਰਾਈ ਨੇ ਕਿਰਪਾ ਕੀ ਤੇ ਇੰਟਰਵਿਊ ਪਾਸ ਹੋਈ। ਹੂੰ। ਇੰਟਰਵਿਊ ਪਾਸ ਕਰਨ ਉਪਰੰਤ ਸੰਪੂਰਨ ਕੋਰਸ ਹੋਇਆ। ਉੱਥੇ ਸਟਾਫ ਬਹੁਤ ਵਧੀਆ ਸੀ। ਆਸ ਰੂਪਧਾਰੇ ਨੂੰ ਕਿੰਨਾ ਸਮਾਂ ਹੋ ਚੁੱਕਾ ਹੈ? ਇਸ ਰੂਪਧਾਰੇ ਨੂੰ ਲਗਭਗ 4 ਤੋਂ ਸਾਲ। ਕਿੰਨੇ? 4-5 ਸਾਲ। 4 ਤੋਂ 5 ਸਾਲ ਹੋ ਚੁੱਕੇ। ਹਾਂਜੀ ਹਾਂਜੀ 4 ਤੋਂ ਮਾਤਾ ਜੀ ਮੈਂ ਤੁਹਾਨੂੰ ਪੁੱਛੂੰਗਾ। ਜਿਵੇਂ ਦੱਸ ਰਹੇ ਨੇ ਕਿ ਛੋਟੇ ਹੁੰਦੇ ਜੀ ਕੀਰਤਨ ਵੱਲ ਧਿਆਨ ਸੀਗਾ ਛੋਟੇ ਹੁੰਦੇ ਤੋਂ ਹੀ ਮੇਰਾ ਧਿਆਨ ਸੀਗਾ ਕਿ ਮੈਂ ਇਸ ਵੱਲ ਨੂੰ ਜਾਵਾਂ। तोड़े की बिचार रही सर मैं मेरे मन बीच तो मैं विचार तो खुशी था कि चल मेरे बच्चा चल अच्छे लाइन में है हुँ. पर जब पाँच साल का था नहीं है तो हुँ. कोई डब्बा हो गया कोई गैनल हो गया कोई थाली हो गया लेकिन अपने आप बजाने लगा अपने आप गाना लिखने लगा अपने आप ए, ए, की कहता है जो भजन कीर्तन लिखने लगा करने हुँ. लगा तो जब हमारे गुरु जो है ना मेहिदास भागलपुर कुपाघाट घाट का तो फिर उसके नाम दम हम सब लिया है उसके सत्संग में जब जा, जाते हैं ना तो फिर संगत लोग जब बैठ जाते हैं और जब भंडारा नंगर शुरू हो जाता तो भजन कीर्तन शुरू खत्म हो जाता तो नं, नंगर भंडारा सारे खाने का पहुंच जाता तो एक ही करता जब बाबा लोग सब मतलब आरती भजन करके समाप्त कर देता तो एक ये लड़का की करता जो अपने आप जाके वहा लगा के नीचा में बैठ के भजन शुरू कर देता अच्छा, आप बैगे थले। हाँ अपने थले मतलब स्टेज पे नीचे बैठ हाँ। के पंडाल में ये भजन कीर्तन करने लग जाता कितने साल उम्र तो पाँच साल का पांच साल दा हाँ। जब भजन कीर्तन करने लग जाता तो सारा लोग की करता प्रसादा छकना छोड़ के सारे लेडीज लोग अच्छा हाँ, आले दुआले सारे बैठ जाता कि इसको लड़का का आवाज बहुत अच्छा लगता है सुनने में दिल दिल छूता है बहुत अच्छा लगता है बहुत प्यारा लगता है सारे बैठ जाता तो फिर करते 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 फिर इसको मैं क्या कि लड़का का ये बेटा मैं से लड़की तो मेरा एक के था ससुराल चले गया मैं तेरे बाल रखूंगा मैं तेरे को मैं आप क्या कि मैं तेरे बाल रखूंगा मैं तेरे कंघी करूंगा ਮੈਂ ਗੂਥ ਕਰੂੰਗਾ ਤੇਰੇ ਮੈਂ ਬਹੁਤ ਪਿਆਰ ਕਰੂੰਗਾ ਤੇਰੇ ਕੋ ਮੈਂ ਇਸ ਕੋ ਬਾਲ ਰੱਖੀ ਅੱਛਾ ਜਦੋਂ ਮਾਤਾ ਜੀ ਨੇ ਇਹ ਗੱਲ ਆਖੀ ਤੇ ਕਿਵੇਂ ਲੱਗ ਰਹੀ ਸੀ ਮਨ ਚ ਦਸਤਾਰ ਬੰਨਦੇ ਨੂੰ ਮੈਨੂੰ 7-8 ਸਾਲ ਤੋਂ ਉੱਤੇ ਹੀ ਹੋ ਗਿਆ ਫਿਰ ਮੈਂ ਪਰੰਤੂ ਅੰਮ੍ਰਿਤ ਆਪਾਂ ਨੂੰ 4-5 ਸਾਲ ਛੇਕੀ ਨੂੰ ਅੱਛਾ ਦਸਤਾਰ ਤੁਸੀਂ ਪਹਿਲਾਂ ਤੋਂ ਹੀ ਬੰਨ ਰਹੀ ਸੀ ਦਸਤਾਰ ਪਹਿਲਾਂ ਤੋਂ ਬੰਨ ਹਾਂਜੀ ਹਾਂਜੀ ਕੇਸਾ ਦਾ ਫਿਰ ਧਿਆਨ ਬਹੁਤ ਰੱਖਣਾ ਪੈਂਦਾ ਹਾਂ ਤਾਂ ਫਿਰ ਨਾ ਸੇ ਮੇਰੀ ਜਿਹੜੀ ਮਾਤਾ ਆ ਮਾਤਾ ਆਪ ਸਵੇਰੇ ਸ਼ਾਮ ਮੈਨੂੰ ਕੰਗਾ ਕਰਦੀ ਕੰਗਾ ਕਰਕੇ ਜੂڑا ਕਰਦੀ ਜੋੜਾ ਕਰਕੇ ਤੇ ਰੋਜ਼ ਨਵਾਉਂਦੀ ਤੇ ਕੇਸੇ ਇਸ਼ਨਾਨ ਵੀ ਕਰਾਉਂਦੀ ਮਾਤਾ ਆਪ ਮੈਨੂੰ ਹਨਾ ਆਪ ਹੀ ਹਾਂਜੀ ਆਪ ਹੀ ਮਤਲਬ ਮੇਰਾ ਕੇਸਾਂ ਦਾ ਧਿਆਨ ਮੇਤੋ ਤਾਂ ਬਿਲਕੁਲ ਨਹੀਂ ਰੱਖਿਆ ਗਿਆ ਮਾਤਾ ਨੇ ਆਪ ਹੀ ਕਰਨਾ ਜੋ ਕਰਨਾ ਮੈਂ ਮੈਂ ਇਸ ਕੋ ਮਗੁੱਤ ਕਰ ਦਿੱਤਾ ਸਿਰ ਧੋ ਕੇ ਨਹਾ ਦੇਤਾ ਕੰਘਾ ਕਰ ਦੇਤਾ ਸਾਰਾ ਕੁਝ ਕਰ ਦੇਤਾ ਮੈਂ ਪਿਆਰ ਸੇ ਇਸ ਕੋ ਸਕੂਲ ਭੇਜ ਦੇਤਾ ਫਿਰ ਮੈਂ ਡਿਫਟੀ ਚਲੇ ਜਾਂਦਾ ਕੀ ਕੰਮ ਕਰਦੇ ਹੋ ਤੁਸੀਂ ਕੰਪਨੀ ਮੇ ਲੱਗੇ ਹਾਂ अच्छा कंपनी जी तो फिर मैं डिप्टी चले जाता फिर डिप्टी से आके फिर इसको दुलार प्यार करता कि मेरा बेटा तू मेरे पास आ जा फिर मैं इसको नहा धो के कंघी कर देता तो कंघी कर देता तो इसको मेरे मन में क्या हुआ कि मैं लड़की जैसा इसको मैं दिल से प्यार करूंगा अच्छा अच्छा रखूंगा बना के हाँ। बस थोड़ा दिन सत्संग तो भजन करते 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 ना एक ही करता जो एक दिन कोई मेरे घर पर न रिश्तेदारे जाने पहचान के आ गया आ गया तो किसी के घर में मेरे निमंत्रण आया कि मतलब सुखमणि पाठ रखाया चाहे खन पाठ रखाया तो मेरे घर आना फिर मैं उसके घर चले गया उसके घर गया सुन लिया बाबा का भी कीर्तन भजन बाबा भी नाले था सुन लिया हमने तो मेरे को भी अच्छा लगा तो लड़का भी साथे था फिर वो घर में आया ना उसको मैं बोलूँ कि मेरा भी दिल करता कि लड़का के मैं ये लाइन में भेजूँ भेजूँ तो खाली सीखने भेजू मेरा दिल मन, मन नहीं था कि मेरा लड़का पक्के हाँ, बन, जावे।, बन हाँ। जावे मेरे ये ये दिल मतलब पहले नहीं था अच्छा हाँ। तो चला कल होगा तो कि कोई बात नहीं मेरे है बाबा अपना मैं बात करा दूंगा सीखने भेज दूंगा फिर बाबे के पास भेज दिया तो फिर बाबे के पास भेज दिया तो उस दिन से बाबा अपना मुंडे से बढ़ के अपना बच्चे से बढ़ के इसको इतना शिक्षा दिया बाबा ने इतना प्यार किया खिलेना पिलेना है सारा कुछ हम तो कंपनी चल जाते हैं सर मेरे को पास में टाइम नहीं था रोटी बनाने के भी टाइम नहीं था गरीबी हम सब बहुत काटे रोटी बनाने का टाइम नहीं था फिर लड़का यहाँ खाना पीना सब सारा कुछ करता जब घर जाता तो मैं बेटा तेरे लिए मैं रोटी नहीं बनाया बेटा तू भूखे होगा ਤਾਂ ਨਹੀਂ ਮੈਂ ਮੰਮੀ ਮੈਂ ਬਾਬੇ ਕੋਲੋਂ ਪਾਸ ਦੁੱਧ ਪੀ ਲਿਆ ਮੈਂ ਬਾਬੇ ਹੀ ਨਹੀਂ ਦੁੱਧ ਪੀ ਲਿਆ ਸਾਰਾ ਕੁਝ ਸਾਰਾ ਕੁਝ ਇਧਰੇ ਸਾਰਾ ਬਾਬਾ ਜੀ ਦੇ ਫਾਦਰ ਸਾਹਿਬ ਦਾ ਕਿੰਨਾ ਕਰ ਰੋਲ ਰਿਹਾ ਤੁਹਾਡੇ ਨਾਲ ਉਹ ਫਾਦਰ ਸਾਹਿਬ ਹੈ ਦੇਖੋ ਜਿਹੜੇ ਜਦੋਂ ਤੁਸੀਂ ਮੈ ਮਰੇ ਛਕਿਆ ਤੇ ਜਿੰਨੇ ਸਾਡੇ ਰਿਸ਼ਤੇਦਾਰ ਸਾਖ ਸੰਬੰਧੀ ਆ ਉਹਨਾਂ ਨੇ ਬਹੁਤ ਜ਼ੋਰ ਲਾਇਆ ਵੀ ਇਹ ਕਿਹੜੇ ਪਾਸੇ ਨੂੰ ਤੁਰ ਪਿਆ ਕਿਹ ਹਨ ਤੁਹਾਡੇ ਤੁਹਾਡੇ ਘਰ ਦੇ ਵਿੱਚ ਕੌਣ ਕੌਣ ਆ ਪੇਕਿਆਂ ਵਾਲਾ केवल तो कोई किसी मतलब नहीं है उधर भी नहीं। उसको तो पता भी नहीं है उधर आदमी यहाँ के मतलब यहाँ के आदमी जो है ना बहुत आनंद होता बहुत खुश होता है तेरा लड़का तू के सर बच्चा पैदा किया तेरा लड़का इतना अच्छा बन गया इतना अच्छा लाइन में चले गया बहुत आनंद होता बहुत खुश होता है ਉਹਨਾਂ ਨੇ ਸਾਡਾ ਸਾਥ ਨਹੀਂ ਦਿੱਤਾ ਸਾਖ ਸਵੰਦੀਆਂ ਨੇ ਪਰ ਜਿਹੜੇ ਕੀ ਆਖਦੇ ਸੀ ਨਾ ਦੇ ਦਿਓ ਪਾਣੀ ਕੋਈ ਗੱਲ ਨਹੀਂ ਪਰ ਸਾਨੂੰ ਇੰਨਾ ਕੁ ਸੀ ਵੀ ਦੇ ਦਿਓ ਪਾਣੀ ਦੁੱਸੀ ਸਾਨੂੰ ਇੰਨਾ ਕੁ ਸੀ ਵੀ ਚਲੋ ਵੀ ਲੈ ਲਓ ਪਾਣੀ ਲੈ ਲਓ ਤੁਸੀਂ ਕੋਈ ਚੱਕਰ ਵੀ ਜਿਹੜੇ ਸਾਡੇ ਘਰ ਦੇ ਆ ਮਾਤਾ ਪਿਤਾ ਭੈਣ ਭਰਾ ਭਾਬੀ ਹਨਾ ਤੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਵੀ ਉਹਨਾਂ ਵੱਲੋਂ ਸਪੋਰਟ ਆ ਤੇ ਮੈਨੂੰ ਹੋਰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ ਤੇ ਇਹ ਗੱਲ ਨਹੀਂ ਸਾਰ ਇਸਬੰਦੀ ਕੀ ਆਖਦੀ ਸੀ ਕੀ ਕਹਿ ਕੇ ਆਖਦੀ ਤੁਹਾਨੂੰ ਉਹ ਮਾਤਾ ਨੂੰ ਡਰਾਉਂਦੇ ਸੀ ਵੀ ਉਹਨਾਂ ਨੇ ਤੁਹਾਡਾ ਬੱਚਾ ਰੱਖ ਲੈਣਾ ਜਾਂ ਇਦਾਂ ਹੁਣ ਹੁਣ ਜੀ ਅੱਛਾ ਐਂ ਵੀ ਕਹਿੰਦੇ ਬੱਚਾ ਰੱਖ ਲੈਣਾ ਆਪਣੇ ਕੋਲ ਰੱਖ ਲੈਣਾ ਬੱਚਾ ਤੋਂ ਇਦਾਂ ਮਤਲਬ ਵੀ ਹੁਣ ਦੇਖੋ ਹੁਣ ਪੁੱਛਣਾ ਚਾਹੂੰਗਾ ਬੱਚਾ ਰੱਖ ਲਿਆ ਫਿਰ ਨਹੀਂ ਰੱਖਿਆ ਤਾਂ ਲਈ ਹੁਣ ਮਾ ਦਾ ਕੀ ਹੁੰਦਾ ਹੈ ਕਿ ਬੱਚੇ ਮੱਚੇ ਤੇ ਮਾ ਦਾ ਸਪੈਸ਼ਲੀ ਮਾ ਦਾ ਤੇ بیٹے ਦਾ ਰਿਸ਼ਤਾ ਬਹੁਤ ਨੇੜਲਾ ਹੁੰਦਾ ਹੈ ਜਿਵੇਂ ਕੁੜੀਆਂ ਦਾ ਪਾਪਾ ਦੇ ਨਾਲ ਨੇੜਲਾ ਹੁੰਦਾ ਨਾ ਜ਼ਿਆਦਾਤਰ ਉਹਦਾ ਮਾਂ ਤੇ ਬੇਡੇ ਦਾ ਨੇੜਲਾ ਬਹੁਤ ਹੁੰਦਾ ਮਾਂ ਦੇ ਪੁੱਤ ਦਾ ਨਹੀਂ ਇੱਕ ਦੋ ਜੋ ਬਿਹਾਰੀ ਇਹ ਹਾਂ ਪਰ ਵੀ ਹੈ ਕੋਈ ਜਾਣ ਪਛਾਣ ਕੇ ਤਾਂ ਕੋਈ ਪਤਾ ਲੱਗ ਗਿਆ ਕਿ ਸਿੱਖੀ ਲੈਣ ਮੇ ਜਾ ਰਹਾ ਹੈ ਅਮਰਖਾ ਲਿਆ ਗਤਰਾ ਪਾ ਲਿਆ ਹੂੰ ਤਾਂ ਮੇਰੇ ਕੋ ਡਰਾਵਾ deta ਕਿ ਤੇਰੇ ਬੇਟਾ ਤੇਰੇ ਪਾਸ ਨਹੀਂ ਆਏਗਾ ਘਰ ਨਹੀਂ ਆਏਗਾ ਬਾਹਰੇ ਬਾਹਰੇ ਰਹੇਗਾ कभी मिलने के लिए एक दिन दो दिन घंटे कर लिए मेरे लगता सार कि मेरे बच्चा हाथ से छीनता है मैं इतना रोया इतना रोया तीन महीना तक न पागल हो गया रो रो के बहुत रोया ਮੇਰਾ ਦਿਲ ਇਹ ਤੁਹਾਡਾ ਸਿੱਖੀ ਲਾਈਨ ਦੇ ਵਿੱਚ ਜਾਣਾ ਇਹ ਤੁਹਾਡਾ ਪਰਸਨਲ ਆਪ ਦਾ ਡਿਸੀਜਨ ਆਪਣਾ ਡਿਸੀਜਨ ਤੇ ਤੁਸੀਂ ਇਹਨਾਂ ਨੂੰ ਉਸ ਵੱਲ ਨੂੰ ਭੇਜਣਾ ਤੇ ਤੁਹਾਡਾ ਆਪ ਦਾ ਡਿਸੀਜਨ ਹੈ ਜੇ ਤੁਸੀਂ ਆਪ ਸੋਚਿਆ ਕਿ ਮੈਂ ਬੱਚੇ ਨੂੰ ਭੇਜਣਾ ਮਤਲਬ ਮੈਨੂੰ ਘਰ ਵੱਲੋਂ ਪੂਰੀ ਸਪੋਰਟ ਮਿਲੀ ਹੈ ਮੈਂ ਮੈਂ ਤਾਂ ਘਰ ਵਾਲੇ ਮੇਰਾ ਘਰ ਵਾਲਾ ਵੀ ਬੋਲਦਾ ਅੱਛਾ ਲਾਈਨ ਹੈ ਸੇ ਕੋਈ ਨਸਾ ਪਤਾ ਸਰ ਜਿਵੇਂ ਯਾਰੀ ਦੋਸਤ ਮੈਂ ਕੋਈ ਨਸਾ ਪਤਾ ਖਾ ਲੇਤਾ ਹੈ ਤੋਂ ਡਾਂਡ ਦਵਾਰ ਹੁੰਦਾ ਹੈ ਨਾਮ ਹੀ ਨਸਤਾ ਹੁੰਦਾ ਹੈ ਇਸ ਕਰਕੇ ਨਾ ਇਸ ਕੋ ਮੰਨ ਕੇ ਜੋ ਤਮੰਨਾ ਹੈ ਨਾ ਉਸ ਲਾਈਨ ਮੈਂ ਤੂੰ ਜਾਣੇ ਤੇ ਹੂੰ ਮੇਰੇ ਲੜਕਾ ਵੀ ਬੋਲਾ ਘਰਵਾਲਾ ਵੀ ਬੋਲਾ ਪਰ ਮੇਰੇ ਦਿਲ ਦਿਲ ਕਹਤਾ ਕਿ ਲੋਕ ਡਰਾਵਾ ਦੇਤਨ ਦਿਲ ਕਹਤਾ ਕਿ ਮੈਂ ਪੰਜਾਬ ਆ ਕੇ ਮੈਂ ਕੀ ਕਰ ਲਿਆ ਮੇਰੇ ਬੇਟਾ ਉਧਰ ਲੈਨ ਮ ਚਲ ਗਿਆ ਪਤਾ ਨਹੀਂ ਮੇਰਾ ਬੇਟਾ ਕੱਖਣੀ ਆਏਗਾ ਨਹੀਂ ਆਏਗਾ ਮੇਰਾ ਪਰਿਵਾਰ ਇੱਕ ਜਗ੍ਹਾ ਰਹੂਗਾ ਕਿ ਨਹੀਂ ਰਹੂਗਾ ਮੇਰਾ ਐਸੇ ਅਮਰਤ ਅਮਰਤ ਸ਼ੱਕ ਹੈ ਨਾ ਨੇ ਤਾਂ ਤੂੰ ਤੁਹਾਡੇ ਮਨ ਦੇ ਵਿੱਚ ਕੀ ਕੀ ਫੁਰਨਾ ਆ ਰਿਹਾ ਸੀਗਾ ਤੇ ਮੈਂ ਤੁਹਾਨੂੰ ਪਹਿਲਾਂ ਮੈਂ ਤਾਂ ਪਹਿਲਾਂ ਤੁਹਾਨੂੰ ਪੁੱਛੂਗਾ ਕਿ ਸ਼ੱਕਣਾ ਚਾਹੀਦਾ ਹੈ ਨਹੀਂ ਸ਼ੱਕਣਾ ਚਾਹੀਦਾ ਕੀ ਕੀ ਆ ਰਿਹਾ ਸੀ ਉਸ ਸਮੇਂ ਤਾਂ ਦੇਖੋ ਇਹ ਮੈਂ ਸੰਗਤ ਨੂੰ ਇਹ ਬੇਨਤੀ ਕਰੂੰਗਾ ਅਮਰਤ ਛਕਣਾ ਮਹਾਰਾਜ ਨੇ ਪੰਜ ਪਿਆਰੇ ਚੁਣੇ ਸੀ ਠੀਕ ਹੈ ਜੀ ਤੇ ਪੰਜਾਂ ਪਿਆਰਾਂ ਤੋਂ ਅਮਰ ਛਕਿਆ ਆਪ ਵੀ ਛਕਿਆ ਤੇ ਉਹਨਾਂ ਨੂੰ ਵੀ ਛਕਾਇਆ ਪਹਿਲਾਂ ਉਹਨਾਂ ਨੂੰ ਛਕਾਇਆ ਫਿਰ ਆਪ ਛਕਿਆ ਠੀਕ ਹੈ ਜੀ ਹਮ ਅਮਰੇ ਛਕਣ ਦਾ ਮੋਟਿਵ ਮੈਂ ਸਾਰੀ ਸੰਗਤ ਨੂੰ ਕਹੂੰਗਾ ਵੀ ਅਮਰੇ ਜ਼ਰੂਰ ਛਕੋ ਪਰੰਤੂ ਅਮਰੇ ਛਕਣ ਤੋਂ ਪਹਿਲਾਂ ਉਸ ਤਰ੍ਹਾਂ ਦਾ ਆਪਣਾ ਜੀਵਨ ਬਣਾਓ ਕਿਉਂਕਿ ਜੀਵਨ ਦੇ ਵਿੱਚ ਹੁਣ ਕਿੰਨਾ ਪਰਵਰਤਨ ਆਇਆ ਅਮਰੇ ਛਕਣ ਤੋਂ ਬਾਅਦ ਅਮਰੇ ਛਕਣ ਤੋਂ ਬਾਅਦ ਬਹੁਤ ਜ਼ਿਆਦਾ ਪਰਵਰਤਨ ਪਹਿਲਾਂ ਕਿਦਾਂ ਦਾ ਸੀਗਾ ਪਹਿਲਾਂ ਜਿਵੇਂ ਆਮ ਤੁਰੇ ਫਿਰਦੇ ਆ ਹਨ ਉਹੋ ਹੀ ਕਹਿ ਕੇ ਬੁਲਾਉਂਦੇ ਸੀ ਹੁਣ ਬਾਬਾ ਜੀ ਕਹਿ ਕੇ ਬੁਲਾਉਂਦੇ ਆ ਸਤਕਾਰ ਕਰਦੇ ਆ ਪੂਰਾ ਕਿਸੇ ਚੀਜ਼ ਦੀ ਘਾਟ ਨਹੀਂ ਸੰਗਤ ਵੱਲੋਂ ਤਾਂ ਬਿਲਕੁਲ ਨਹੀਂ ਘਟ ਆਉਂਦੀ ਸੰਗਤ ਵੱਲੋਂ ਬਿਲਕੁਲ ਸੰਗਤ ਵੱਲੋਂ ਬਿਲਕੁਲ ਘਾਟ ਨਹੀਂ ਆਉਂਦੀ ਤੁਹਾਨੂੰ ਸਮਾਜ ਹੁਣ ਕਿਸ ਨਜ਼ਰੀਏ ਨਾਲ ਵੇਖਣ ਲੱਗ ਗਿਆ ਅੱਛਾ ਲੱਗਦਾ ਹੈ ਸਾਹਿਬ ਸਮਾਜ ਮਤਲਬ ਇਹ ਲੋਕੀ ਤੈਨੂੰ ਕੀ ਕਹਿੰਦੇ ਆ ਲੋਕ ਤਾਂ ਬਹੁਤ ਇਹਾ ਖੁਸ਼ੀ ਬਣਾਤੇ ਆ ਬਿਜੜੇ ਪੰਜਾਬ ਦੇ ਵਰਕ ਏਰੀਆ ਆ ਹਾਂ ਭੀਹਾਰ ਜਾ ਜੈਬੇ ਨਹੀਂ ਕਰਤੇ ਆ ਹਮਾਰਾ ਕੋਈ ਰਿਸ਼ਤੇਦਾਰ ਬਿਹਾਰ ਗਏ ਹੁਣ ਤੁਸੀਂ ਕਦੇ ਹਾਂ ਜਾਣਦੇ ਆ ਮਤਲਬ ਸਾਲ ਡੇਢ ਸਾਲ ਬਾਅਦ ਜਾਣੇ ਆ ਇੱਕ ਮਤਲਬ ਇਹ ਇੱਕ ਦੋ ਦਿਨ ਖਾਤੇ ਲੇ ਇੱਕ ਦੋ ਦਿਨ ਲਾ ਕੇ ਉੱਥੇ ਕਿਉਂਕਿ ਮਕਾਨ ਹੈਗਾ ਉੱਥੇ ਆਪਣਾ ਦਿਨ ਨਹੀਂ ਲੱਗਦਾ ਤੇ ਉੱਥੇ ਮਤਲਬ ਦਿਨ ਨਹੀਂ ਲੱਗਦਾ ਅੱਛਾ ਦਿਨ ਲੱਗਦਾ ਕਿਉਂਕਿ ਇੱਥੇ ਸਕੂਨ ਜਿਹੜਾ ਮਹਾਰਾਜ ਨੇ ਇੱਥੇ ਇੰਨਾ ਵਾਰ ਦਿੱਤਾ ਹੈ ਵੀ ਇੱਥੇ ਪੰਜਾਬ ਦੀ ਧਰਤੀ ਤੇ ਜਿਹੜਾ ਰਹਿ ਗਿਆ ਉਹ ਕਦੇ ਭੁੱਖਾ ਨਹੀਂ ਮਰੂਗਾ ਤੇ ਐਡਾ ਵੱਡਾ ਵਾਰ ਦਿੱਤਾ ਹੈ ਮਹਾਰਾਜ ਨੇ ਇੱਕ ਇਹ ਸਾਡੇ ਚੰਗੇ ਭਾਗ ਆ ਤਨ ਤਨ ਕਲਗੀ ਧਰਪੇ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਪਵਿੱਤਰ ਧਰਤੀ ਤੇ ਬੈਠੇ ਆ ਮਾਸ਼ੀਵਾੜਾ ਦੀ ਪਾਵਨ ਪਵਿੱਤਰ ਧਰਤੀ ਤੇ ਇਸ ਤੋਂ ਵੀ ਵੱਧ ਕੇ ਮਹਾਰਾਜ ਨੇ ਜਿੱਥੋਂ ਤੱਕ ਅਸੀਂ ਨਹੀਂ ਸੋਚਿਆ ਸੀ ਮਹਾਰਾਜ ਨੇ ਉੱਥੇ ਤੱਕ ਪਹੁੰਚਾਇਆ ਇਹ ਕਿਹਾ ਜਾਂਦਾ ਹੈ ਕਿ ਹਾਂ ਇਹ ਜੋ ਸਿੱਖ ਬਣੇ ਨੇ ਇਹ ਸਿੱਖ ਅਸਲੀ ਨਹੀਂ ਹੈਗੇ ਸਮੇਂ ਦੇ ਨਾਲ ਇਹ ਬਦਲ ਜਾਣਗੇ ਠੀਕ ਹੈ ਜੀ ਇਸ ਪੱਖ ਤੋਂ ਮੈਂ ਇਹ ਜਵਾਬ ਦੇਣਾ ਚਾਹੂੰਗਾ ਵੀ ਦੇਖੋ ਆਪਾਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਆਖਦੇ ਕਿਸੇ ਨੂੰ ਵੀ ਚੰਗਾ ਸਾਰਾ ਹੀ ਧਰਮ ਹੁੰਦੇ ਆ ਪਰ ਵਿੱਚ ਕੁਝ ਕੁ ਬੰਦੇ ਹੁੰਦੇ ਆ ਜਿਹੜੇ ਧਰਮ ਦੇ ਨਾਂ ਤੇ ਕਲੰਕ ਹੁੰਦੇ ਆ ਤੇ ਇਸ ਕਰਕੇ ਆਪਾਂ ਸਾਰੇ ਹਿੰਦੂਆਂ ਨੂੰ ਵੀ ਮਾੜਾ ਨਹੀਂ ਕਹਿ ਸਕਦੇ ਤੇ ਸਾਰੇ ਸਿੱਖ ਵੀ ਆਪਾਂ ਚੰਗੇ ਨਹੀਂ ਕਹਿ ਸਕਦੇ ਕਿਉਂਕਿ ਸਿੱਖਾਂ ਦੇ ਵਿੱਚ ਵੀ ਚਲੋ ਦੇਖਣ ਦੇ ਵਿੱਚ ਆਉਂਦਾ ਹਨ ਵੀ ਸਾਰੇ ਜ਼ਿਆਦਾਤਰ ਵਧੀਆ ਹੁੰਦੇ ਆ ਪਰ ਕੁਝ ਕੁ ਕੁਝ ਕੁ ਕਰਕੇ ਸਾਰੇ ਦੇ ਨਾਂ ਤੇ ਕਲੰਕ ਲੱਗਦਾ ਇਹ ਸਿੱਖਾਂ ਨੇ ਸ਼ਰਾਬ ਪੀਤੀ ਮੀਟ ਖਾਦਾ ਅੰਮ੍ਰਿਤ ਛੱਕੇ ਵੀ ਫੜੇਗੇ ਵੀਡੀਓ ਵਾਇਰਲ ਹੁੰਦੀਆਂ ਕੁਝ ਕੁ ਤੇ ਇਸ ਪੱਖ ਤੋਂ ਵੀ ਆਪਾਂ ਸਾਰਿਆਂ ਨੂੰ ਗਲਤ ਕਹਿਣਾ ਵੀ ਚੰਗਾ ਨਹੀਂ ਸਮ ਪੰਜਾਬੀ ਦੇ ਵਿੱਚ ਤੁਹਾਡਾ ਬਹੁਤ ਵਧੀਆ ਪਕੜ ਆ ਮੇਰਾ ਕਿਉਂ ਨਹੀਂ ਪਕੜ ਪੈ ਰਹੀ ਮੇਰਾ ਜਨਮ ਇੱਥੇ ਹੋਇਆ ਪੜਾਈ ਇੱਥੇ ਅੱਛਾ ਤੁਹਾਡਾ ਜਨਮ ਵੀ ਇੱਥੇ ਹੋਇਆ ਹਾਂ ਜੀ ਤੁਹਾਨੂੰ ਕਿੰਨੇ ਸਾਲ ਹੋ ਗਏ ਉਰੇ ਰਹਿੰਦੇ ਹਾਂ ਇੱਥੇ ਰਹਿੰਦੇ ਹਾਂ ਸਾਨੂੰ 22 ਸਾਲ 22 ਸਾਲ ਹੋ ਗਏ 22 ਸਾਲ ਤੋਂ ਵੱਧ ਦਾ ਸਮਾਂ ਹਾਂ ਜੀ ਜੀ ਬਿਲਕੁਲ ਮੈਂ ਇੱਥੇ ਪੜ੍ਹਾਈ ਹੋਈ ਆ ਸਾਰਾ ਕੁਝ ਜਨਮੋਂ ਸਾਰਾ ਕੁਝ ਤੁਹਾਡੇ ਯਾਰ ਮਿੱਤਰ ਦੋਸਤ ਹਾਂਜੀ ਹਾਂਜੀ ਕਿਵੇਂ ਦੇਖਦੇ ਨੇ ਤੁਹਾਨੂੰ ਕਿਵੇਂ ਟ੍ਰੀਟ ਕਰਦੇ ਨੇ ਸਾਰੇ ਪੁੱਛਦੇ ਆ ਵੀ ਤੂੰ ਵੀ ਉਧਰੋਂ ਵੀ ਇੰਨਾ ਚੇਂਜ ਮਤਲਬ ਹਨਾ ਵੀ ਸਾਰੇ ਆਚਾਰ ਮਾਨਦਾਰ ਇੱਕ ਇਹ ਵੀ ਆ ਵੀ 10 33 ਸਾਜਣਾ ਕੀਤਨੀ ਕਰਦਾ ਹਨਾ ਉੱਥੇ ਆਪਣੇ ਸੇ ਸਿੱਖ ਮਿਸ਼ਨਰੀ ਕਾਲਜ ਪਹਿਲਾਂ ਸਾਰੇ ਪ੍ਰੋਫੈਸਰਾਂ ਦੇ ਨਾਮ ਲਓ ਸਤਿਕਾਰਯੋਗ ਪ੍ਰਿੰਸੀਪਲ ਬੀਬੀ ਮਨਜੀਤ ਕੌਰ ਅ ਪ੍ਰੋਫੈਸਰ ਵੇਲ ਸਿੰਘ ਜੀ ਜੋ ਪੰਥ ਪ੍ਰਸਿੱਧ ਬਹੁਤ ਵਿਦਵਾਨ ਨੇ ਸਾਨੂੰ ਮਾਣ ਆ ਵੀ ਅਸੀਂ ਉਹਨਾਂ ਤੋਂ ਸਿੱਖੇ ਆ ਤੇ ਉਹ ਸਾਡੇ ਉਸਤਾਦ ਜੀ ਰਹੇ ਨੇ ਤੇ ਉਹਨਾਂ ਨੇ ਸਾਨੂੰ ਗੁਰਮੁਖ ਸੰਗੀਤ ਦੀ ਵਿੱਦਿਆ ਹਾਸਲ ਕਰਵਾਈ ਤੇ ਜੋ ਤੰਤੀ ਸਾਜ਼ਾਂ ਦੇ ਉਸਤਾਦ ਪ੍ਰੋਫੈਸਰ ਸੁਖਵਿੰਦਰ ਸਿੰਘ ਜੀ ਠੀਕ ਹੈ ਜੀ ਤੇ 6 ਮਹੀਨੇ ਡਾਕਟਰ ਜਤਿੰਦਰ ਸਿੰਘ ਜੋ ਡਾਕਟਰ ਗੁਰਿੰਦਰ ਸਿੰਘ ਬਟਾਲਾ ਜੀ ਦੇ ਸਾਈਡ ਤੇ ਵੀ ਰਹੇ ਨੇ ਤੇ ਖਾਲਸਾ ਕਾਲ ਜੀ ਵੀ ਪ੍ਰੋਫੈਸਰ ਰਹੇ ਨੇ ਤੇ ਉਹ ਉਹ ਉਹਨਾਂ ਨੇ ਜਦੋਂ ਪ੍ਰੋਫੈਸਰ ਜੁਆਇਨਿੰਗ ਕੀਤੀ ਸਹੀ ਸਿੱਖ ਮਿਸ਼ਰੀ ਗਾਲ ਜਿਹੜਾ ਕੋਈ ਵਿਸ਼ੇ ਵੀ ਨਹੀਂ ਸਿੱਖੇ ਪ੍ਰੋਫੈਸਰ ਰਪਿੰਦਰਪਾਲ ਸਿੰਘ ਪ੍ਰੋਫੈਸਰ ਕੁਲਰਾਜ ਸਿੰਘ ਜਿਨ੍ਹਾਂ ਤੋਂ ਅਸੀਂ ਲੜੀਵਾਰ ਸੰਥਿਆ ਵੀ ਕੀਤੀ ਇਹ ਲੜੀਵਾਰ ਵੀ ਪਛੇਤ ਵੀ ਤੇ ਇਸ ਤੋਂ ਇਲਾਵਾ ਪ੍ਰੋਫੈਸਰ ਪਰਮਿੰਦਰ ਸਿੰਘ ਤੇ ਹੋਰ ਵੀ ਇੱਕ ਦੋ ਪ੍ਰੋਫੈਸਰ ਬੀਬੀ ਮਰਜੀਤ ਕੌਰ ਮੈਡਮ ਤੇ ਸਾਰੇ ਸਟਾਫ ਜਿੰਨਾ ਵੀ ਸੀ ਸਾਰਾ ਹੀ ਸਮੁੱਚੇ ਸਟਾਫ ਨੇ ਇੰਨੀ ਮਿਹਨਤ ਕਰਾਈ ਤਿੰਨ ਸਾਲਾਂ ਦੇ ਵਿੱਚ ਵੀ ਜਿੱਥੇ ਦਾਸ ਨੂੰ ਇੰਟਰਵਿਊ ਤੋਂ ਪਹਿਲਾਂ ਜਪਜੀ ਸਾਹਿਬ ਚੌਵੀ ਸਾਹਿਬ ਕੀਰਤਨ ਸੁਹਿਲਾ ਰਹਿਰਾ ਸਾਹਿਬ ਕੰਠ ਸੀ ਉਸ ਤੋਂ ਬਾਅਦ ਜਦੋਂ ਉੱਥੇ ਗਏ ਕਾਲਜ ਤੇ ਲਗਭਗ 200 ਸ਼ਬਦ ਕੰਠ ਗੁਰਬਾਣੀ ਦੇ ਗੁਰਬਾਣੀ ਦੇ ਹਾਂਜੀ ਕੰਠ ਕਰਵਾਏ ਉਹਨਾਂ ਨੇ ਉਸ ਤੋਂ ਬਾਅਦ ਆਸਾ ਦੀ ਵਾਰ ਸੰਪੂਰਨ ਕੰਠ ਕਰਵਾਈ ਜਿਹੜੀ ਆਸਾ ਦੀ ਵਾਰ ਮੈਂ ਕਦੇ ਸੁਣੀ ਨਹੀਂ ਸੀ ਤੇ 24 ਦੇ 24 ਛੱਕੇ ਉਹਨਾਂ ਨੇ ਕੰਠ ਕਰਵਾਏ ਤੇ ਹੁਣ ਵੀ 10 ਦੀ ਡਿਊਟੀ ਤੱਕ ਤੱਕ ਸ਼੍ਰੀ ਦਮਦਵਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਵਿਖੇ ਮਹਾਰਾਜ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਤੇ ਉੱਥੇ ਇੱਕ ਓੰਕਾਰ ਚੈਨਲ ਟੀਵੀ ਤੇ ਲਾਈਵ ਚੱਲਦਾ ਵਾ ਤੇ ਉਸ ਤੇ ਉੱਥੇ ਵੀ ਮਤਲਬ ਵਧੀਆ ਸਾਡਾ ਹੋ ਰਿਹਾ ਵਾ ਤੇ ਮਹਾਰਾਜ ਜੀ ਵਧੀਆ ਤਰੀਕੇ ਨਾਲ ਸੇਵਾ ਲੈ ਰਹੇ ਆ ਤੇ ਆਸਾ ਦੀ ਵਾਰ ਕੰਠ ਕੀਤੀ ਉਸ ਤੋਂ ਬਾਅਦ ਸੋ ਦਾ ਰੈਰਾਸ ਜਿਨ੍ਹਾਂ ਨੇ ਨਿਤਨੇਮ ਦੀਆਂ ਬਾਣੀਆਂ ਉਸ ਤੋਂ ਇਲਾਵਾ ਆਰਤੀ ਬਸੰਤ ਦੀ ਵਾਰ ਲਾਵਾ ਤੇ ਹੋਰ ਵੀ ਜਿਨ੍ਹਾਂ ਰਾਗਿਆਂ ਦੇ ਬਾਣੀਆਂ ਹੁੰਦੀਆਂ ਉਸ ਤੋਂ ਇਲਾਵਾ ਤੇ ਦਸਮ ਦੀ ਬਾਣੀ ਦੇ ਲਗਭਗ 27 ਜਾਂ 30 ਸ਼ਬਦ ਦਸਮ ਦੀ ਬਾਣੀ ਦੇ ਤੇ ਦਸਮ ਦੀ ਬਾਣੀ ਕਰਕੇ ਸਾਡਾ ਤਖਤ shri ਦਮਦਮਾ ਸਾਹਿਬ ਸੰਗਤ ਨੇ ਬਹੁਤ ਸਤਿਕਾਰ ਬਹੁਤ ਸਤਿਕਾਰ ਬਹੁਤ ਕਰਦੀ ਹੈ ਬਿਲਕੁਲ ਮਾਤਾ ਜੀ ਤੁਹਾਨੂੰ ਆਖਰੀ ਸਵਾਲ ਰੂਪਕਾ ਮੇਰਾ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਉਹਨਾਂ ਨੂੰ ਕਹਿੰਦੇ ਨਹੀਂ ਹੈਗੇ ਕਿ ਤੁਸੀਂ ਇਸ ਸਵਾਲ ਨੂੰ ਆਪਣੇ ਬੱਚੇ ਨੂੰ ਪਾਓ ਰਿਸ਼ਤੇਦਾਰ ਇੱਕ ਬੋਲਣ ਦਾ ਸਵਾਲ ਸਰ ਇਹ ਹੈ ਕਿ ਵਾਹ ਪੰਜਾਮਨ ਗੁਰਦੁਆਰਾ ਕਟ ਹੈ अच्छा, एच, हाँ उधर न में है जहाँ हम सब रहते वहाँ गुरुद्वारा नए है तो कट पर, काट है।, है हाँ जी तो इसलिए तो समझ नहीं लगेगा कहने से कोई फायदा नहीं होगा उधर प्रचार उधर प्रचार के लोग उधर नहीं है उतना श्रोमणी कमेटी आते बहुत लोग तो जानता है कि सिक्खी की चीज होता है लेकिन बहुत लोग जैसे पंजाब बिहार के लोग पंजाब आते हैं दिल्ली जाते हैं दिल्ली से फिर घर जाते हैं फिर पंजाब आते हैं तो बहुत दुनिया दिल्ली पंजाब खटने वाला तो बहुत जानते हैं कि सिक्खी महत की है कारण क्या है पर ये बात नहीं न जोर जनानी वाला बात नहीं न है कि हाँ ये लाइन में जाऊंगा तो मेरा भी इतना तो लाभ होगा मेरा भी इतना मान होगा इतना इज्जत कदर होगा ये उतना गुरुद्वारा के हिसाब से ना वहाँ ਇਤਨਾ ਨਹੀਂ ਹੁਣ ਮੈਂ ਨਾ ਤੁਹਾਨੂੰ ਉਹਨਾਂ ਉਹ ਸੈਕਸ਼ਨਾਂ ਨਾਲ ਵੀ ਮਲਵਾਉਣਾ ਉਹ ਬਾਬਾ ਜੀ ਨਾਲ ਵੀ ਮਲਵਾਉਣਾ ਹੈ ਜਿਨ੍ਹਾਂ ਨੇ ਇਸ ਵੱਲ ਨੂੰ ਇਸ ਲਾਈਨ ਵੱਲ ਨੂੰ ਜਾਨੀ ਤੋਰਿਆ ਹੈ ਕਿਤੇ ਦੇਖਿਆ ਵੀ ਹੋਗਾ ਆਪਾਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਬਾਬਾ ਜੀ ਆਜੋ ਫਿਰ ਤੁਹਾਡੇ ਨਾਲ ਵੀ ਦੋ ਚਾਰ ਗੱਲਾਂ ਕਰ ਲਈਏ ਮੈਂ ਕਿਹਾ ਜਾਂਦੇ ਜਾਂਦੇ ਆਜੋ ਤੁਸੀਂ ਤੁਸੀਂ ਮਾਤਾ ਜੀ ਤੁਸੀਂ ਬਹਿ ਜਾਓ ਮਾਤਾ ਜੀ ਆਜੋ ਬਾਬਾ ਜੀ ਤੁਸੀਂ ਉਰੇ ਹਾਂਜੀ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਮੈਂ ਕਹਿੰਦਾ ਤੁਹਾਡੇ ਚਰਨ ਕਮਲਾਂ ਦੇ ਵਿੱਚ ਇਹ ਪੜ ਰਿਹਾ ਹੈ ਇਸ ਵਕਤ ਆਪਾਂ ਕਹਿ ਸਕਦੇ ਹਾਂ ਇਹ ਗੱਲ ਨਹੀਂ ਗੁਰੂ ਸਾਹਿਬ ਦੀ ਜਦੋਂ ਕਿਸੇ ਦੀ ਕਿਰਪਾ ਹੁੰਦੀ ਹੈ ਨਾ ਹਾਂ ਕਿਉਂਕਿ ਆਪਣੀ ਸੇਵਾ ਆਪ ਕਰਾਈ ਗੁਰਮਤ ਅੰਤਰਜਗ ਹਾਏ ਵਾਹ ਇਹ ਜਿਹੜਾ ਸੰਗੀਤ ਹੈ ਜਾਂ ਇਹ ਜੋ ਆਨੰਦ ਹੈ ਗੁਰਬਾਣੀ ਦਾ ਹੂੰ ਇਹ ਆਨੰਦ ਅੰਤਰ ਆਤਮੇ ਤੋਂ ਉਠਦਾ ਹੈ ਜਿਹਦੇ ਤੇ ਸਤਿਗੁਰੂ ਨੇ ਕਿਰਪਾ ਕਰਨੀ ਹੈ ਇਹ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ ਇਹ ਕਿਰਪਾ ਬੱਚੇ ਤੇ ਸਤਿਗੁਰੂ ਦੀ ਹੈ ਕਿਉਂਕਿ ਪੂਰਵ ਕਰਮ ਅੰਕੁਰ ਜੇ ਪ੍ਰਗਟੇ ਜਦੋਂ ਪੂਰਵਿਕ ਕਰਮੜਾਟ ਹੁੰਦੇ ਨੇ ਫਿਰ ਕਿਸੇ ਪਾਸੇ ਇਨਸਾਨ ਜਿਹੜਾ ਉਹ ਚੰਗੀ ਪਾਸੇ ਹੁੰਦਾ ਬਾਬਾ ਜੀ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹਾਂਗਾ ਤੁਸੀਂ ਇਹ じゃ ਕੀ ਵੇਖਿਆ ਇਹਦੇ ਵਿੱਚ ਕਿਵੇਂ ਤੁਹਾਨੂੰ ਲੱਗਣਾ ਸ਼ੁਰੂ ਹੋਇਆ ਕੀ ਲਗਾਵ ਪੈ ਗਿਆ ਇਹਦੇ ਨਾਲ ਮੈਂ ਇਹ ਚਾਹੁੰਨਾ ਵੀ ਬੱਚਿਆਂ ਨੂੰ ਗੁਰਮਤਿ ਦਾ ਗਿਆਨ ਜ਼ਰੂਰੀ ਹੋਣਾ ਚਾਹੀਦਾ ਇਹਨਾਂ ਨਾਲ ਲਗਾਵ ਕਿਵੇਂ ਪੈ ਗਿਆ ਇਹਨਾਂ ਨਾਲ ਲਗਾ ਇਹਨਾਂ ਦੇ ਜਿਹੜੇ ਪ੍ਰੇਮੀ ਸੀਗੇ ਉਹ ਸਾਡੇ ਕੁਝ ਰਿਸ਼ਤੇਦਾਰ ਸੀਗੇ ਉਹ ਇੱਥੇ ਛੱਡ ਕੇ ਗਏ ਸੀ ਇਹਨਾਂ ਨੂੰ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਕਿਸੇ ਚੰਗੀ ਲਾਈਨ ਤੇ ਲਾ ਦਿਓ ਹਮ ਪਰ ਮੈਂ ਇਹੀ ਚਾਹੁੰਦਾ ਸੀ ਵੀ ਐਸ ਨਗਰ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜਾ ਜੀ ਪਾਸ਼ਾ ਜੀ ਗਰੀਬਨਵਾਜ਼ ਦੀ ਨਗਰੀ ਹੈ ਹਮ ਵੀ ਇੱਥੇ ਇਹ ਜਿਹੜੇ ਪੱਕੇ ਰਾਗ ਜਿਹੜੇ ਸਿੱਖ ਕੇ ਆਏ ਨੇ ਧੰਤੀ ਰਾਗ ਉਹ ਲਗਭਗ ਇੱਥੇ ਕਿਸੇ ਵੀ ਰਾਗੀ ਨੂੰ ਇਹਨਾਂ ਰਾਗਾਂ ਦਾ ਗਿਆਨ ਮੇਰੇ ਸ਼ahr ਨਾਲ ਨਹੀਂ ਹੈ ਤੇ ਸੋ ਗੁਰੂ ਦੀ ਕਿਰਪਾ ਹੋਈ ਏ ਸਤਿਗੁਰਾਂ ਦੀ ਵੀ ਇਹਨੂੰ ਇਹ ਰਾਗ ਜਿਹੜੇ ਨੇ ਸਤਿਗੁਰੂ ਨੇ ਕਿਰਪਾ ਕੀਤੀ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੀ ਰਹਿਮਤ ਦੇ ਨਾਲ ਸਤਿਗੁਰੂ ਗੁਰੂ ਰਵਿੰਦਰ ਸਾਹਿਬ ਜੀ ਦੀ ਕਿਰਪਾ ਨਾਲ ਇਸ ਬੱਚੇ ਨੂੰ ਸਤਿਗੁਰਾਂ ਨੇ ਆਪ ਕਿਰਪਾ ਕੀਤੀ ਹੈ ਗੁਰਮਤਿ ਬਖਸ਼ੀ ਹੈ ਗੁਰਸਿੱਖੀ ਜੀਵਨ ਦਿੱਤੇ ਤੋਂ ਮਹਾਰਾਜ ਦੇ ਅੱਗੇ ਇਹ ਹੀ ਅਰਦਾਸ ਕਰਦੇ ਆਂ ਵੀ ਸ਼ਾਰਾ ਜੀਵਨ ਜਿਹੜਾ ਇਹਨਾਂ ਦਾ ਇਹ ਗੁਰਮਤਿ ਵਿੱਚ ਵਿਸਰੇ ਜਾਏ ਬਿਲਕੁਲ ਜੀ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਫਤਿਹ ਦੀ ਸਾਂਝ ਪਾਣੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗ ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ ਤਦ ਤੱਕ ਲਈ ਮੈਨੂੰ ਜਾਨੀ ਹਰਵਿੰਦਰ ਖੰਨਾ ਨੂੰ ਬਹੁਤ ਜ਼ਿਆਦਾ ਦੇ ਦਰੋ ਰੈਮਾ ਟੀਵੀ ਧੰਨਵਾਦ